ਕੀਤੀ ਅਸੀਂ ਟੈਕਟ ਲੈ ਲਈ ਅਸੀਂ ਖੁਦ ਛੱਡ ਕੇ ਆਵਾਂਗੇ ਅੱਛਾ ਤੁਸੀਂ ਨਹੀਂ ਇਸ ਤਰ੍ਹਾਂ ਫਿਰ ਜੋ ਅਸੀਂ ਆਪ ਲੈ ਕੇ ਜਾਵਾਂਗੇ ਟੈਕ ਵੀ ਸ਼ੋ ਕੀਤੀ ਉਹਨਾਂ ਨੇ ਪਰ ਉਹਨਾਂ ਸੁਣੀ ਨਹੀਂ ਨਹੀਂ 2012 ਤੋਂ ਜਦੋਂ ਲੱਗੀ ਸੀ ਫਾਈਲ 6 ਮਹੀਨੇ ਪਹਿਲਾਂ ਤੁਸੀਂ ਜਾਣਦੇ ਸੀ ਤਾਂ ਇੱਕ ਪ੍ਰੋਸੀਜਰ ਹੁੰਦਾ ਕਈ ਲੋਕ ਇੱਦਾਂ ਰਹ ਰਹੇ ਉੱਥੇ ਜਿਹਨਾਂ ਦੀ ਫਾਈਲ ਲੱਗੀ ਹੋਈ ਥੋੜੀ ਅਸਾਈਲਮ ਦੀ ਫਾਈਲ ਲੱਗੀ ਸੀ ਹਾਂਜੀ ਤੇ ਇਹ ਵੀ ਬਿਨਾਂ ਦੱਸੇ ਕਿ ਅਚਾਨਕ ਉਹਨਾਂ ਨੇ ਕਿ ਤੁਸੀਂ ਤਾਂ ਦੱਸਦੇ ਨਾ 2012 ਤੋਂ ਮੈਨੂੰ ਡਿਪੂਟੇਸ਼ਨ ਲੱਗੀ ਸੀ ਕਿਉਂਕਿ ਮੇਰੇ ਕੋਲ ਪਾਸਪੋਰਟ ਨਹੀਂ ਸੀ ਮੇਰੇ ਕੋਲ ਪਾਸਪੋਰਟ ਨਹੀਂ ਸੀ ਪਾਸਪੋਰਟ ਨਹੀਂ ਸੀ ਭੇਜ ਨਹੀਂ ਮੈਨੂੰ ਸਕਦੇ ਨਹੀਂ ਸੀ ਅੱਛਾ ਜੀ ਤੋਂ ਹਾਜ਼ਰੀ ਲਗਾਉਂਦੀ ਸੀ ਉਹ ਮੈਂ ਡੇਟ ਦੇ ਦਿੰਦੇ ਸੀ 6 ਮਹੀਨੇ ਬਾਅਦ ਮੈਂ ਜਾ ਕੇ ਹਾਜ਼ਰੀ ਲਗਾ ਕੇ ਆਉਂਦੀ ਹਾਂ ਅੱਗੇ ਡੇਟ ਦੇ ਦਿੰਦੇ ਸੀ ਸਭ ਕੁਝ ਹੀ ਮੇਰੇ ਪਾਸ ਵਰਕ ਪਰਮਾ ਦਾ ਹੀ ਸੀ ਰਿਚਡ ਆਈਡੀ ਸੀ ਲਾਇਸੈਂਸ ਸੀ ਸਾਰਾ ਕੁਝ ਹੀ ਮੇਰੇ ਕੋਲ ਜਿਹੜਾ ਪ੍ਰੋਸੀਜਰ ਤੁਸੀਂ ਫਾਲੋ ਕਰ ਰਹੇ ਸੀ ਕਿ ਇਹ ਪ੍ਰੋਸੀਜਰ ਹੋਰ ਵੀ ਫਾਲੋ ਕਰ ਰਹੇ ਨੇ ਕਿਦਾਂ ਨੂੰ ਅਪਲੋਡ ਰਿਪੋਰਟ ਨਹੀਂ ਕੀਤਾ ਜਾਂਚਦੇ ਇਸ ਪ੍ਰੋਸੀਜਰ ਦੇ ਅੰਦਰ ਸੀ ਉਹਨਾਂ ਨੂੰ ਸਾਰਿਆਂ ਨੂੰ ਰਿਪੋਰਟ ਕੀਤਾ ਜਾਦਾ ਜਿਹੜੇ ਜਿੱਥੇ ਮੈਂ ਰਹਿੰਦੀ ਉਥੋਂ ਦਾ ਮੈਨੂੰ ਪਤਾ ਨਹੀਂ ਪੋਰਨ ਜਿਵੇਂ ਮੈਨੂੰ ਜਿੱਥੇ ਰੱਖਿਆ ਸੀ ਉੱਥੇ ਬਹੁਤ ਲੇਡੀਜ਼ ਐ ਥੋੜਾ ਕੇਸ ਅਲਰੇਡੀ ਚੱਲ ਰਿਹਾ ਸੀ ਕਿਉਂਕਿ ਵਕੀਲ ਵੀ ਤੁਸੀਂ ਹਾਇਰ ਕੀਤਾ ਹੋਇਆ ਸੀ ਵਕੀਲ ਤੇ ਮੈਂ ਹੋਰ ਕੀਤਾ ਅੱਛਾ ਜੀ ਠੀਕ ਮਾਤਾ ਹੀ ਹੋਰ ਦੇਖੀ ਜੀ ਯੂ ਐਸ ਗਵਰਨਮੈਂਟ ਦਾ ਰਵਈਆ ਇਸ ਤਰ੍ਹਾਂ ਦਾ ਸੀ ਤੁਹਾਡੇ ਨਾਲ ਮਸਿਡ ਠੀਕ ਐ ਤੁਹਾਨੂੰ ਇਹ ਨਾਲ ਕਰਦੇ ਚਿੰਕ ਮੈਂ ਕੀ ਦੱਸਾਂ ਥੋੜੇ ਕੇਸ ਨਹੀਂ ਹੁੰਦੇ ਜੀ ਕਿ ਜੇ ਨਾ ਨਾਲ ਨਾ ਇਹ ਹੋ ਜਾਵੇ ਜਿਸ ਤਰ੍ਹਾਂ ਮੇਰਾ ਹੋਇਆ ਸੀ ਮੈਨੂੰ ਜ਼ਰੂਰ ਤੋਂ ਮਾਂ ਰੱਖਿਆ ਗਿਆ ਕੁਝ ਜਿੰਨਾ ਟਾਈਮ ਰੱਖਿਆ ਗਿਆ ਤੁਹਾਨੂੰ ਕਹਿੰਦੇ ਹੱਥਕੜੀਆਂ ਲਾਈਆਂ ਮੇਰੇ ਸੀ ਜਾਂ ਸਾਹਮਣੇ ਸਾਹਮਣੇ ਇਹ ਸੀ ਤੇ ਦੇਖਦੇ ਕੋਈ ਸਿਹਤ ਦੇ ਦੂਸੇ ਮਿਲ ਰਿਹਾ ਸੀ ਜੋ ਇੱਕ ਮਡੂਲਸ ਹੈ ਸੂਚਨਦੀ ਹੈ ਅਸੀਂ ਕਹਿ ਲਈਏ ਕਿ ਕੋਈ ਦਵਾਈਆਂ ਵਗੈਰਾ ਤੁਹਾਨੂੰ ਉਹਦੇ ਵਿੱਚ ਵਿੱਚ ਜਦੋਂ ਮੈਨੂੰ ਉਹਨਾਂ ਅਰੈਸਟ ਕੀਤਾ ਹੈ ਨਾ ਜੀ ਇੱਕ ਕਮਰੇ ਦੇ ਵਿੱਚ ਮੈਨੂੰ ਲੈ ਕੇ ਗਏ ਤਿੰਨ ਜਣੇ ਇੱਕ ਕੇ ਸਾਈਡ 'ਚ ਇੱਕ ਸਾਈਡ ਇੱਕ ਪਰ ਬੈਕ ਸਾਈਡ ਤੁਰੀ ਮੈਂ ਤਾਂ ਜਾਂਦਾ ਨਹੀਂ ਮੇਰੀ ਦੋਨੋਂ ਚੀਜ਼ ਹੋਈਆਂ ਚੱਕੀ ਗਈ ਹੈ ਜੀ ਜੀ ਮੈਂ ਸਦਾ ਚੁੱਕ ਹੋਇਆ ਮੈਂ ਜੀ ਜੀ ਬੋਲਦੇ ਰਹੀ ਮੈਂ ਕਮਰੇ ਜਰਮਨ ਨੂੰ ਲੈ ਕੇ ਕੇ ਫੋਟੋ ਲਈ ਉਹਨਾ ਮੇਰੇ ਤੈਨੂੰ ਕਮਰੇ ਜ ਬੰਦ ਕਰ ਦਿੱਤਾ ਅੱਛਾ ਰਾਤ ਪਰ ਮੈਂ ਉੱਥੇ ਰਹੀ ਕਮਰੇ ਚ ਕਰਲੀ ਠੰਡ ਬਹੁਤ ਸੀ ਨਾ ਉੱਥੇ ਕੋਈ ਲੇਟਰ ਨੂੰ ਜਗ੍ਹਾ ਇੱਕ ਮੇਰੇ ਤੋਂ ਨਾ نیچے ਬੈਠਾ ਜਾਂਦਾ ਨਾ ਮੇਰੇ ਤੋਂ ਉੱਪਰ ਬੈਠਾ ਜਾਂਦਾ ਇੰਨੀ ਛੋਟੀ ਜੀ ਬੰਨੀ ਸੀ ਜਿਵੇਂ ਸਟੀਲ ਦੀ ਹੁੰਦੀ ਹੈ ਉਹਦੇ ਤੇ ਬੈਠ ਕੇ ਮੈਂ ਸਾਰੀ ਰਾਤ ਗੁਜ਼ਾਰੀ ਉੱਥੇ ਮੈਂ ਆਪਣੀ ਫੈਮਿਲੀ ਨੂੰ ਦੋ ਤਿੰਨ ਵਾਰੀ ਕਲੈਕਟ ਕਰ ਕੀਤੀ ਐ ਸਵੇਰੇ 8 ਵਜੇ ਮੈਨੂੰ ਉਹਨਾਂ ਉੱਥੋਂ ਫੇਰ ਲਿਆ ਮੈਨੂੰ ਲੈ ਆਏ ਫ੍ਰੀਜ ਨੂੰ ਫ੍ਰੀਜ ਨੂੰ ਤੋਂ ਫੇਰ ਮੈਨੂੰ ਸਾਰਾ ਦਿਨ ਰੱਖਿਆ ਉਹਨਾਂ ਕਮਰੇ 'ਚ ਫੇਰ ਰਾਤ ਨੂੰ ਮੈਨੂੰ ਲੈ ਆਏ ਬਿਕ ਸਪੀਟ ਉੱਥੇ ਫੇਰ ਮੈਨੂੰ ਮੇਰੀ ਕਾਰਵਾਈ ਸਾਰੀ ਉਹਨਾਂ ਕਰਕੇ ਪੇਪਰ ਵਰਕ ਫੇਰ ਮੈਨੂੰ ਉੱਥੇ ਜਿੱਥੇ ਸਾਰੀਆਂ ਲੇਡੀਜ਼ ਹੈਗੀਆਂ ਉੱਥੇ ਪੇਜ ਦਿੱਤਾ 3 ਵਜੇ ਕੋਈ ਫੈਮਿਲੀ ਨਾਲ ਕੰਟੈਕਟ ਸੀਗਾ ਤੁਸੀਂ ਫੈਮਲੀ ਨੂੰ ਮੈਂ ਮੈਂ ਹੀ ਕਾਲ ਕਰ ਸੀ ਕਰਦੀ ਸੀ ਉਹ ਨਹੀਂ ਮੈਨੂੰ ਕਰ ਸਕਦੇ ਉਹ ਵੀ ਜਿਸ ਤਰ੍ਹਾਂ ਮੈਨੂੰ ਜਦੋਂ ਉਹਨਾਂ ਨੇ ਅਰੈਸਟ ਕਰ ਲਿਆ ਵੇਕਲ ਸਪੀਡ ਮੇ ਚਲੇ ਗਈਆਂ ਫਿਰ ਇੱਕ ਕਾਊਂਟਰ ਹੁੰਦਾ ਕਾਊਂਟਰ ਦੇ ਵਿੱਚ ਜਿੰਨੇ ਮੇਰੇ ਕੋਲ ਪੈਸੇ ਹੈਗੇ ਸੀ ਨਾ ਉਹ ਫਿਰ ਮੇਰੇ ਕਾਊਂਟਰ ਚ ਪਾਉਂਦੇ ਸੀ ਮਾ ਤਾਂ ਛੋਟ ਗੱਲ ਕਹੀ ਜਾ ਰਹੀ ਹੈ ਕਿ ਹੁਣ ਹੋ ਨਹੀਂ ਸਕਦਾ ਯੋਗ ਨਹੀਂ ਹੈ ਖਾਸ ਕਰ ਸਮਾਨੀਆਂ ਪਿੰਨੀਆਂ ਉਹ ਵੀ ਰੋਕਿਆ ਜਾ ਰਹੀਆਂ ਜਾਂ ਕੋਈ ਚਾਹ ਪਤੀ ਲੈ ਕੇ ਜਾ ਰਹੇ ਉਹ ਵੀ ਰੁਕ ਗਿਆ ਜਾ ਰਹੀ ਇਹ ਚੀਜ਼ਾਂ ਵੀ ਹੋ ਰਹੀਆਂ ਨੇ ਤੁਸੀਂ ਕੀ ਦੇਖਿਆ ਹਮਕੱਕ ਉਸ ਬਾਰੇ ਮੈਨੂੰ ਨਹੀਂ ਪਤਾ ਮੈਨੂੰ ਤਾਂ ਆਪਣੇ ਬਾਰੇ ਪਤਾ ਜੇ ਤੁਸੀਂ ਤੁਹਾਨੂੰ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਭਾਰਤ ਦਾ ਨਿਕਾਰਨਾ ਕਲੈਸ਼ ਹੋਇਆ ਉਸ ਤੋਂ ਬਾਅਦ ਅੱਛਾ ਮੈਨੂੰ ਹੱਥ ਘੜੀਆਂ ਮੈਨੂੰ ਲਾ ਕੇ ਲੈ ਕੇ ਗਏ ਅੱਛਾ ਜੀ ਜਦੋਂ ਮੈਨੂੰ ਸਾਨ ਫਰਾਂਸਿਸਕੋ ਤੋਂ ਗਏ ਨਾ ਦੋਵੇਂ ਮੇਰੇ ਹੱਥਾਂ ਨੂੰ ਤੇ ਪੈਰਾਂ ਨੂੰ ਲਗੀਆਂ ਸੀ ਮਾਤਾ ਜੀ ਆਪ ਨੇ ਕਿਹਾ ਕਿ ਮੈਡੀਸਨ ਲੈਣੀ ਹੈ ਮੈਂ ਖਾਣਾ ਵੀ ਖਾਣਾ ਹੈ ਉਹ ਸੰਦੇ ਨਹੀਂ अच्छा खाने को क्या दिया गया आपको जैसे कुछ जानकारी मिली थी कि सिर्फ बर्फ दी गई और खाने को कुछ नहीं जो वो लोग देते थे वो मैं खा नहीं सकती कि मैं वेजिटेरियन हूं जी जी एक्चुअली वो देते थे ब्रेड सैंडविच टर्की बीफ ऐसा वो मैं खाती नहीं जीज़ी। पर जड़े कितनी मेहरबानी है सीधा क्या थाने ये दसेगा कि विजिट क्योंकि तू से थे ए तो कुछ लीगली है ना पूछ सकते हैं आपा के क्यों क्यों नहीं फाइल लगी हुई है प्रोसीजर को फॉलो करने से कितनी साथ उतने से और और सुनदे नहीं ਤੁਸੀਂ ਕੋਈ ਵੀ ਗੱਲ ਕਰੋ ਨਹੀਂ ਸੁਣਦੇ ਫੋਟੋ ਨਾਲ ਉਸ ਨਹੀਂ ਆਪਸ ਡਾਕੂਮੈਂਟ ਤੁਸੀਂ ਦਿੱਤੇ ਹੋਣੇ ਪੜੀਂ ਦਿੱਤੇ ਉਹਨਾਂ ਨੂੰ ਨਾ ਉਹ ਕੋਈ ਅਗਰ ਰੀਜਨ ਦਿੰਦੇ ਨਹੀਂ ਅੱਛਾ ਮੈਂ ਤਾਂ ਇਹ ਜਿਸ ਪਲੇਨ 'ਚ ਤੁਸੀਂ ਆਏ ਹੋ ਕਿੰਨੇ ਕ ਲੋਕ ਸੀ ਉਸ ਪਲੇਨ 'ਚ ਉਹ 132 ਲੋਕ ਸੀ ਇੰਡੀਆ ਦੇ ਇੰਡੀਆ ਕਿਸ ਤੋਂ ਹੋ ਕਰਦੇ ਸੀ 15 ਕੇ ਕਲੰਬੇ ਗਿਆ ਦੇ ਸੀ ਬਾਕੀ ਸਾਰੇ ਇੰਡੀਆ ਦੇ ਇਸ ਚੀਜ਼ ਤੋਂ ਹੱਥ ਕਰੀ ਪਲੇਨ ਚ ਹੱਥ ਕਰੀ ਮੈਂ ਨੂੰ ਨਹੀਂ ਫੇਰ ਲਾਇਆ ਉਹਨਾਂ ਨੇ ਹੱਥ ਕਰੀ ਕੋਈ ਦੋ ਅਫੀਸਰ ਚੰਗੇ ਸੀ ਜਦ ਮੈਨ ਵਹੀਕਲ ਸਪੀਡ ਲੈ ਕੇ ਗਿਆ ਨਾ ਤੇ ਘੜੀ ਲਗਾ ਕੇ ਉਹਦਾ ਫਿਰ ਇੱਕ ਅਫੀਸਰ ਆਇਆ ਸੀ ਉਹਨੇ ਕਿਹਾ ਵੀ ਨਹੀਂ ਇਹਨਾਂ ਨੂੰ ਹੱਥ ਘੜੀ ਨਹੀਂ ਲਗਾਉਣੀ ਕਿ ਮੇਰੀ ਦੋਨੋਂ ਨੀ ਚੇਂਜ ਹੋਈ ਮੈਂ ਤੁੱਤਰਿਆ ਨਹੀਂ ਜਾਂਦਾ ਤੇ ਕਿ ਤੁਸੀ ਇੰਡੀਆ ਇਹ ਤਾਂ ਹੱਥ ਘੜੀ ਨਹੀਂ ਸੀ ਨਹੀਂ ਮੈਨੂੰ ਨਹੀਂ 에ਅਰਪਲੇਨ ਮੈਨੂੰ ਹੱਥ ਘੜੀ ਨਹੀਂ ਲਗਾਈ ਬਾਕੀ ਸਭ ਦੇ ਲੱਗੇ ਅਸੀ ਪੈਰਾਂ ਨੂੰ ਤਾਂ ਹੱਥ ਨੂੰ ਲੱਗੇ ਆਗੇ ਕੀ ਕਿਆ ਲੜਾਈ ਆਪੀ ਹੈ ਤੁਸੀਂ ਜਾਨਾ ਚਾਹ ਨਹੀਂ ਚਾਹੀਏ ਮੇਰੀ ਫੈਮਲੀ ਵਾਹੇ ਸਾਰੀ ਮੇਰੇ ਬੱਚੇ ਗ੍ਰੈਂਡਸਨ ਗ੍ਰੈਂਡਡਾਟਰ ਸਾਰੇ ਉੱਥੇ ਪੋਤੀਆਂ ਨਾਲ ਗੱਲਬਾਤ ਹੁੰਦੀ ਹੈ ਜੀ ਇਹ ਬਹੁਤ ਯਾਦ ਕਰਦੀਆਂ ਨੇ ਜੀ ਕੋ ਕੋਣ ਤੇ ਗੱਲ ਮੈਂ ਜਰੂਰ ਨਹੀਂ ਬਾਤ ਸੁਣਦੀ ਮੈਂ ਗੱਲ ਨਹੀਂ ਕਰ ਸਕਦੀ ਕਿਉਂ ਮੈਂ ਪੜ੍ਹਿਆ ਉਹਨਾਂ ਨੇ ਮੈਂ ਉਹ ਤਾਂ ਸਾਰੇ ਵਰਤਰੀ ਦੇ ਲੀਗਲਸ ਨੇ ਸਾਰ ਲੀਗਲ ਉੱਥੇ ਡੈਰ ਰਹੇ ਨੇ ਤੇ ਪਾਰਾ ਜਾਣਾ ਚਾਹੁੰਗੇ ਜੀ ਚਾਹੁੰਗੇ ਮੇਰੀ ਫੈਮਿਲੀ ਹੈ ਤੇ ਹੁਣ ਸੀ ਐਡਵੋਕੇਟ ਜਿਹੜੇ ਹਾਇਰ ਕੀਤੇ ਨੇ ਹਾਂਜੀ ਉਹ ਕੀ ਕਹ ਰਹੇ ਨੇ ਕਿ ਕਿਹ ਮੀਂ ਆ ਕੀ ਡਾਕੂਮੈਂਟ ਸਬਮਿਟ ਕਰਨਾ ਹੈ ਦੀਪਕ ਆਲੂ ਆ ਗਿਆ ਹਾਂਜੀ ਉਹ ਕਾਰਵਾਈ ਕਰੇਗਾ ਬਜਾੜਾ ਸਾਰੀ اچھا ਕੋਈ ਮੈਸੇਜ ਹੈ ਉਹ ਮੈਨੂੰ ਤੇ ਜਦੋਂ ਉਹ ਮੇਨਾਂ ਗੱਲ ਕਰਦਾ ਕਹਿੰਦਾ ਤੁਸੀਂ ਮੇਰੀ ਮਗਾ ਦੇ ਮੈਂ ਤਾਂ ਇਹ ਨਹੀਂ ਹੈਗਾ ਵੀ ਮੈਂ ਤੁਸੀਂ ਮੈਨੂੰ ਸਮਝਿਓ ਕਿ ਮੈਂ ਤੁਹਾਡਾ ਲੋਰ ਤੁਸੀਂ ਮੈਂ ਬੇਟਾ ਤੁਹਾਡਾ ਤੁਸੀਂ ਮੇਰੀ ਮਗਾ ਦੇ ਮੈਂ ਜਿੰਨੇ ਮੈਨੂੰ ਇਹ ਕਹਿੰਦਾ ਬੀਜੀ ਜਿੰਨੇ ਮੈਨੂੰ ਹੈਲਪ ਹੋਏਗੀ ਮੈਂ ਕਰੂੰਗਾ ਛੱਡਦਾ ਨਹੀਂ ਮੈਂ ਕਮੇਟ ਆਫ ਸਿਰਫ ਮਾਨ ਸਰਕਾਰ ਭਾਰਤੀ ਚ ਸਖਤੀ ਬਹੁਤ ਕੀਤੀ ਜਾ ਰਹੀ ਹੈ ਪਿਛਲੇ 80 ਦਿਨ ਦੇਖਿਆ ਜਾਵੇ ਤੁਸੀਂ ਇਸ ਤੋਂ ਪਹਿਲਾਂ ਵੀ ਬਹੁਤ ਨੌਜਵਾਨ ਡਿਪੋਰਟ ਕੀਤੇ ਗਏ ਨੇ ਕੀ ਲੱਗਦਾ ਹੈ ਸਖਤੀ ਦੇ ਪਿੱਛੇ ਟਰੰਪ ਟਰੰਪ ਉਹ ਆਫਤਾ ਜੋ ਵਿਦੇਸ਼ ਮੰਤਰੀ ਨੇ ਬਿਆਨ ਹੁੰਦਾ ਕਿ ਉਹਨਾਂ ਨੇ ਕਾਨੂੰਨੀ ਪ੍ਰਕਿਰਿਆ ਤਹਿਤ ਕਾਰਵਾਈ ਕੀਤੀ ਹੈ ਸਭ ਛੱਡ ਮੰਨਦੇ ਨਹੀਂ ਕਿ ਨਾਲ ਕੋਈ ਨਹੀਂ ਕੋਨ ਲੱਗਦਾ ਕਿ ਸਾਰਾ ਕੁਝ ਹੋ ਗਿਆ ਜਦੋਂ ਪੀਐਮ ਮੋਦੀ ਹੋਣਾ ਦੇ ਨਾਲ ਕਲੈਸ਼ ਹੋਇਆ ਟਰੰਪ ਦਾ ਉਸ ਤੋਂ ਬਾਅਦ ਸਾਰਾ ਕੁਝ ਦੇਖਣ ਨੂੰ ਮਿਲਿਆ ਕਿਉਂਕਿ ਪਹਿਲਾਂ ਇਸ ਤੋਂ ਤਿੰਨ ਜਹਾਜ਼ ਹੋਰ ਆ ਚੁੱਕੇ ਸੀ ਜਿਦੇ ਵਿੱਚ ਰਿਪੋਰਟ ਕੀਤੀ ਗਈ ਸੀ ਮੁੰਡਾ ਪਹਿਲਾਂ ਥੋੜਾ ਘੱਟ ਸੀ ਫਿਰ ਉਸ ਤੋਂ ਬਾਅਦ ਹੁਣ ਜ਼ਿਆਦਾ ਜੋ ਬਾਈਡਨ ਸੀ ਜਦੋਂ ਉਸ ਟਾਈਮ ਦਾ ਬਹੁਤ ਜਾਣੇ ਜਾਣੀ ਸੀ ਉਸ ਟਾਈਮ ਫੋਰਨ ਪਾਲਸੀ ਉਹਨਾਂ ਦੀ ਥੋੜੀ ਜਿਹੀ ਲੀਨਿਅਰ ਸੀ ਪਹਿਲਾਂ ਮੈਂ 92 ਦੀ ਉੱਥੇ ਹਮ ਪਹਿਲਾਂ ਕੋਈ ਇਹੋ ਜਿਹੀ ਕਾਰਵਾਈ ਨਹੀਂ ਸੀ ਕਹਿੰਦੇ ਕਿਸੇ ਨੇ ਪੁੱਛਿਆ ਵੀ ਨਹੀਂ ਸੀ ਇਹ ਪਿਛਲੇ 3-4 ਸਾਲ ਜਦੋਂ ਟਰੰਪ ਨੇ ਦੁਬਾਰੇ ਰਿਪੀਟ ਕੀਤਾ ਹਾਂ ਹੁਣ 1 ਸਾਲ ਤੋਂ ਜ਼ਿਆਦਾ ਹੋ ਗਿਆ ਕੰਪੇਨੀਿੰਗ ਦਾ ਵੀ ਹਿੱਸਾ ਸੀ ਉਹ ਲਗਾਤਾਰ ਕਹਿੰਦੇ ਕੰਪੇਨੀਿੰਗ ਚ ਕਿ ਮੈਂ ਇਮੀਗ੍ਰੈਂਟ ਸਮੈਟ ਇਹ ਚੀਜ਼ ਗੱਲ ਹੈ ਜਦੋਂ ਤੁਸੀਂ ਇੰਨੇ ਸਾਲ ਤੋਂ ਰਹ ਰਹੇ ਹੋ ਫੋਰ ਤੁਹਾਡੇ ਨਾਲ ਜਿੰਨਾ ਕੋਈ ਕੰਮ ਉੱਤੇ ਮਿਲਦੇ ਹੋਣੇਗਾ ਕੋਈ ਵੀ ਇਤੋਂ ਦੀ ਕਾਰਵਾਈ ਤੋਂ ਲੱਗਦਾ ਕਿਸੇ ਨੋਟ ਨਾਲ ਹੋਈ ਕਿਉਂਕਿ ਬਾਕੀ ਤਾਂ ਚਲੋ 2-3 ਸਾਲ ਵਾਲੇ ਸਮਝ ਸਕਦੇ ਜਿਹੜੇ ਮੁੰਡੇ ਡੀਲਰਸ ਦਾ ਡਾਂਕੀ ਦੇ ਮੁੰਡੇ ਨਹੀਂ ਅੱਜ ਕੱਲ ਲੋਕੇ ਬਹੁਤ ਹੀ ਜਿਵੇਂ ਟਰੱਕ ਡਰਾਈਵਰ ਆ ਹਾਂਜੀ ਉਹ ਮੁੰਡਿਆਂ ਨੂੰ ਬਹੁਤ ਖੜਦੇ ਆ ਹਾਂਜੀ ਕੋਲੇ ਨੇ ਟਰੱਪ ਲੱਗਿਆ ਜਿੰਨਾ 2 ਸਾਲ ਦੇ ਵਿੱਚ ਵਿਸਿਆ ਸਰ ਉਹ ਕੋਈ ਦੇਖਦੇ ਨਹੀਂ ਗ੍ਰੀਨ ਕਾਰਡ ਵਾਲਾ ਨਹੀਂ ਦੇਖਦੇ ਕੋਈ ਸਿਟੀਜ਼ਨ ਨਹੀਂ ਦੇਖਦੇ ਜਿਨ੍ਹਾਂ ਨੂੰ 20-20 ਸਾਲ ਤੇ ਕੋਈ ਟਿਕਟ ਵਗੈਰਾ ਮਿਲੀ ਹੁੰਦੀ ਨਹੀਂ ਮੇਰੇ ਕੋਲ ਟਿਕਟ ਸੀ ਨਹੀਂ ਮੇਰੇ ਕੋਲ ਕੋਈ ਟਿਕਟ ਨਹੀਂ ਤੁਹਾਡੇ ਕੋਲ ਡਾਕੂਮੈਂਟ ਕਿਹੜੇ-ਕਿਹੜੇ ਸੀ ਮੇਰੇ ਕੋ ਕੋਈ ਡਾਕੂਮੈਂਟ ਨਹੀਂ ਉੱਥੋਂ ਦਾ ਮੈਂ ਕੰਮ ਕਰਨ ਦਾ ਮੇਰੇ ਕੋ ਵਰਕ ਪਰਮਿਟ ਹੈਗਾ ਸੀ ਉਹ ਕਿੰਨੇ ਸਾਲ ਦਾ ਸੀ ਉਹ ਸਾਨੂੰ ਸਾਲ ਪਹਿਲਾਂ ਤੇ ਕਰਨਾ ਪੈਂਦਾ ਤਾਂ ਹਾਂ ਜੀ ਸਾਲ ਨਹੀਂ ਹੁੰਦਾ ਸੀ ਰੀਨਿਊ ਸੀਗਾ ਜਦੋਂ ਤੁਹਾਨੂੰ ਡਿਟੇਨ ਕੀਤਾ ਰੀਨਿਊ ਸੀਗਾ ਹਾਂ ਜੀ ਮੈਂ ਉਹ ਮੈਂ ਤੁਹਾਨੂੰ ਹੀ ਦੱਸਦੀ ਹਾਂ ਨਾ ਮੇਰੇ ਕੋਲੇ ਅਜੇ 2 ਮਹੀਨੇ ਦਾ ਹੈਗਾ ਸੀ ਮੈਂ ਪਹਿਲਾਂ ਅਪਲਾਈ 3 ਮਹੀਨੇ ਪਹਿਲਾਂ ਅਪਲਾਈ ਕਰਨਾ ਪੈਂਦਾ ਪਰ ਪਾਸਪੋਰਟ ਨਹੀਂ ਸੀ ਨਹੀਂ ਮੈਂ ਅਪਲਾਈ ਕੀਤਾ 520 ਡਾਲਰ ਮੇਰੀ ਫੀਸ ਕੱਟ ਲਈ ਉਹਨਾਂ ਨੇ ਇਹ ਕੰਮ ਤੇ ਬਾਅਦ ਮੈਂ ਹੁਣ ਨਾ ਵੈਸਟ ਕਰ ਲਿਆ। ਟ੍ਰੰਪ ਦੇ ਬੰਨਾਂ ਨਾਲ ਵੀ ਧੱਕਾ ਹੁੰਦਾ। ਸਾਰੇ ਹੁਣ ਦਾ। ਸੀਰਮਨ ਪੰਜਾਬ ਦੇ ਪਾਰੀ ਕੀ ਕਹਿੰਦਾ? ਟ੍ਰੰਪ ਦਾ ਸਾਜ ਦੂਸਰਾ ਕਾਜ ਪਾਲ ਹੈ ਟ੍ਰੰਪ ਦਾ ਸਾਜ ਹੁੰਦਾ। ਤੇ ਇਹ ਇੱਕ ਕਾਜ ਕਾਲੂ ਤੁਸੀਂ ਕਿਵੇਂ ਦੇਖਦੇ ਹੋ? ਜਿਹੜੀਆਂ ਹੁਣ ਨੀਤੀਆਂ ਉਹਨਾਂ ਵੱਲੋਂ ਬਣਾਈਆਂ ਗਈਆਂ ਨੇ। ਹੁਣ ਤੇ ਮੈਂ ਉਹਨਾਂ ਮੈਂ ਕੀ ਕਹਿਣਾ? ਕੁਛ ਨਹੀਂ ਮੈਂ ਤਾਂ ਉਹਨਾਂ ਇੱਥੇ ਆ ਗਈਆਂ। ਮੈਨੂੰ ਹੁਣ ਉੱਥੇ ਕੀ ਪਤਾ ਕੀ ਹੁੰਦਾ ਕੀ ਨਹੀਂ ਹੁੰਦਾ। ਮੇਰੀ ਫੈਮਿਲੀ ਤੇ ਉੱਥੇ ਹੈ। ਮੈਂ ਇੱਥੇ ਤਾਂ ਸਦੀ ਫੈਮਿਲੀ ਸਿਰ ਤੋਂ ਪਹਿਲਾਂ ਤੁਹਾਨੂੰ ਪੁਲਿਸ ਵਾਲੇ ਰੋਕਦੇ ਸੀ ਪੁੱਛਦੇ ਸੀ। ਨਹੀਂ ਮੈਨੂੰ ਅਜੇ ਨਹੀਂ ਤੇ 3 ਸਾਲ ਹੋ ਗਏ ਮੈਂ ਕਪ ਕੱਤੀ ਨਾ ਜੇ ਤੁਹਾਨੂੰ ਤੁਹਾਨੂੰ ਆਇਆ ਤੁਸੀਂ ਸੀਗੇ ਕਿਥੇ ਐਗਜ਼ੈਕਟ ਕਿਥੇ ਸੀ ਕੋਈ ਕੋਰ ਨਾ ਆਇਆ ਜਦੋਂ ਪੁਲਿਸ ਨੇ ਤੁਹਾਨੂੰ ਰੀਟੇਨ ਕੀਤਾ ਉਸ ਵੇ ਮੈਂ ਹਾਜ਼ਰੀ ਲਗਾਉਣ ਗਈ ਸੀ ਸਲਫਨਾ ਸਬਕਾਇਸ ਦੇ ਸਬਕਾਇਸ ਦੇ ਹਾਂਜੀ ਉੱਥੇ ਰੀਟੇਨ ਕਰਦੇ ਉੱਥੇ ਕਰ ਲਿਆ ਫਿਰ ਤੁਸੀਂ ਕਿਹਾ ਕਿ ਮਤਲਬ ਤੇ ਹਾਜ਼ਰ ਲਾਣਾ ਹੈ ਤੋ ਤੇ ਪੇਪਰ ਦੇ ਦੋ 2012 ਤੋਂ ਪੇਪਰ ਮੇਰੇ ਪਾਸ ਹੈ ਉਹ ਸਿੱਧੇ ਲਾਈਨ ਵਿੱਚ ਹਾਜ਼ਰੀ ਲਗਾਈ ਜਾਂਦੇ ਬਾਕੀ ਹੋਰ ਕੋਈ ਲਾਈਨ ਤੇ ਸੀਗੇ ਉਹਨਾਂ ਚ ਵੀ ਕੋਈ ਰੀਟੇਨ ਕੀਤਾ ਤੁਹਾਨੂੰ ਕਿਤਾ ਬਾਅਦ ਲੋਕ ਜਿਹੜੇ ਹਾਜ਼ਰੀ ਲਾਣ ਆਈ ਸੀ ਸਾਰੇ ਲੁੱਟੀ ਨਾ ਆਪਣੇ ਪੰਜਾਬੀ ਮੰਡੇ ਬਹੁਤ ਝੰਗ ਜਿਹੜੇ ਅੱਗੇ ਕਹਿ ਹਾਜ਼ਰੀ ਲਾਣ ਤੋਂ ਕਰੀ ਸੀ ਤੁਸੀਂ ਜਦੋਂ ਉੱਥੇ ਗਏ ਸੀ ਗਰੁੱਪ ਤੋਂ ਸੀ 32 ਸਾਬ ਤੋਂ ਨੂੰ ਹੋ ਗਏ ਉਦੋਂ ਏਜੰਟ ਨੂੰ ਪੈਸੇ ਦੇ ਕੇ ਗਏ ਸੀ ਹਾਂਜੀ ਤੇ ਉਹਨਾਂ ਕਿ ਜਿਹੜਾ ਵੀਜ਼ਾ ਸੀਗਾ ਉਹ ਅਮਰੀਕਾ ਦਾ ਸੀ ਕਿਤੇ ਹੋਰ ਕੰਟਰੀ ਦਾ ਕੋਈ ਵੀਜ਼ਾ ਨਹੀਂ ਸੀ ਪਰ ਉਹ ਕੋਈ ਪਰਸਦਾ ਨਹੀਂ ਸੀ ਸਿੱਧਾ ਸਿੱਧਾ ਅਮਰੀਕਾ ਹੀ ਗਏ ਸੀ ਹਾਂਜੀ ਠੀਕ ਹੈ ਜੀ ਦਮ ਹੈ ਪਰ ਤੁਸੀਂ ਆਪਣੇ ਵਕੀਲ ਨਾਲ ਟੱਚ ਕਰੋ ਤੇ ਮੇਰੀ ਫੈਮਿਲੀ ਟੱਚ ਹੈ ਅੱਛਾ ਹਾਂ ਮੈਂ ਤਾਂ ਕੀ ਹੋਣਾ ਮੈਂ ਫੈਮਿਲੀ ਮੈਂ ਤਾਂ ਜੁੱਟਿਆ ਨਹੀਂ ਜਾਂਦਾ ਹਾਂਜੀ ਮੈਂ ਤਾਂ ਸਾਰਾ ਦਿਨ ਮੇਰੇ ਸਿੱਦੇ ਮੈਂ ਫਿਰ ਨਹੀਂ ਜਾਂਦਾ ਕਿਸ ਕੋਲ ਹੈ ਜਿਸ ਤੇ ਲੰਗਦਾ ਇਹ ਮੇਰੀ ਸਿਸਟਰ ਹੈ ਰੀਅਲ ਸਿਸਟਰ ਹਾਂਜੀ ਇਹ ਮੇਰੀ ਸਿਸਟਰ ਹੈ ਬ੍ਰਦਰ ਮੇਰਾ ਉੱਥੇ ਆ

ਮੈਂ ਉਹਨਾਂ ਨਾਲ ਮੈਂ ਕੀ ਕਰ ਸਕਦੀ ਹਾਂ ਮੈਂ ਨਾ ਇੰਨੇ ਸਾਲ ਹੋ ਗਏ ਮੈਂ ਉੱਥੇ ਗਈ ਮੈਂ ਤਾਂ ਇੱਥੋਂ ਦਾ ਪਤਾ ਵੀ ਨਹੀਂਗਾ ਕੁਝ ਕੋਈ ਕੋਈ ਮੈਨੂੰ ਪਤਾ ਨਹੀਂ ਹੈਗਾ ਮੈਂ ਆਰਦੇ ਪਿੰਡ ਜਾਉਂਗੀ ਪਨਗੋਟਾ ਆਪਦੇ ਬ੍ਰਦਰ ਕੋਲ ਉੱਥੋਂ ਅੱਗੇ ਫਿਰ ਬੱਚੇ ਜਿਵੇਂ ਕਾਰਵਾਈ ਕਰਨਗੇ ਉਸ ਤਰ੍ਹਾਂ ਹੀ ਚਲੂੰਗੀ